ਸਵਾਗਤ ਹੈ ਤੁਹਾਡਾ ਨਵੀਂ ਵੀਡੀਓ, ਨਵੇਂ ਬਲੌਗ ਵਿੱਚ। ਅੱਜ ਅਸੀਂ ਦੁਨੀਆ ਦੇ ਬਹੁਤ ਸੋਹਣੇ ਸਥਾਨ ਗੁਰਦੁਆਰਾ ਸ਼੍ਰੀ ਹੇਮਕੁੰਡ ਸਾਹਿਬ ਜਾ ਰਹੇ ਹਾਂ ਤੇ ਪ੍ਰਕਿਰਤੀ ਦੇ ਆਨੰਦ ਬਹੁਤ ਜ਼ਬਰਦਸਤ ਨੇ ਇੱਥੇ। ਅਗਰ ਤੁਸੀਂ ਪ੍ਰਕਿਰਤੀ ਦੇ ਸ਼ੌਕੀਨ ਹੋ, ਪਰਮਪਿਤਾ ਪਰਮਾਤਮਾ ਨੂੰ ਜਾਣਨਾ ਚਾਹੁੰਦੇ ਹੋ, ਤਾਂ ਇਹ ਸਥਾਨ ਬਹੁਤ ਵਧੀਆ ਸਥਾਨ ਹੈ। ਇਸ ਜਗ੍ਹਾ ਦੀ ਜਿਹੜੀ ਖੂਬਸੂਰਤੀ ਹੈ ਉਹ ਤੁਹਾਡਾ ਮਨ ਮੋਹ ਲੂਗੀ। ਬਹੁਤ ਹੀ ਸ਼ਾਂਤ ਜਗ੍ਹਾ ਹੈ, ਬਹੁਤ ਵਧੀਆ ਜਗ੍ਹਾ ਹੈ। ਇੱਥੇ ਤੁਸੀਂ ਪ੍ਰਕਿਰਤੀ ਦੇ ਨੇੜੇ ਜਾ ਸਕਦੇ ਹੋ, ਬੱਦਲਾਂ ਦੇ ਨੇੜੇ ਜਾ ਸਕਦੇ ਹੋ, ਝਰਨਿਆਂ ਦੇ, ਨਦੀਆਂ ਦੇ, ਪਹਾੜਾਂ ਦੇ ਅਤੇ ਹੋਰ ਬਹੁਤ ਸਾਰੇ ਫੁੱਲਾਂ ਦੇ ਨੇੜੇ ਜਾ ਸਕਦੇ ਹੋ ਅਤੇ ਪ੍ਰਕਿਰਤੀ ਦਾ ਬਹੁਤ ਸੋਹਣਾ ਜਿਹਾ ਆਨੰਦ ਹੈ ਇੱਥੇ ਅਤੇ ਪ੍ਰਕਿਰਤੀ ਦੇ ਨਾਲ ਭਰਿਆ ਭਰਪੂਰ ਏਰੀਆ ਹੈ ਸਾਰਾ। ਅਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਤਪ ਸਥਾਨ ਹੈ ਅਤੇ ਅਸੀਂ ਯਾਤਰਾ ਸਟਾਰਟ ਕਰਨ ਲੱਗੇ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ। ਸਭ ਤੋਂ ਪਹਿਲਾਂ ਅਸੀਂ ਜਾਵਾਂਗੇ ਪੌਂਟਾ ਸਾਹਿਬ, ਕਿਉਂਕਿ ਅਸੀਂ ਬਾਏ ਨਾਹਣ ਜਾ ਰਹੇ ਹਾਂ ਯਾਤਰਾ ਕਰਨ ਅਤੇ ਨਾਹਣ ਤੋਂ ਅਗਲਾ ਸਥਾਨ ਹੈ ਪੌਂਟਾ ਸਾਹਿਬ ਜੀ ਦਾ। ਪੌਂਟਾ ਸਾਹਿਬ ਅਸੀਂ ਦਰਸ਼ਨ ਕਰਕੇ
ਜਾਵੇ, ਨਿਹਾਲ ਹੋ ਜਾਵੇ। ਧੰਨ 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 ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਅੱਗੇ ਵਧੇ ਹਾਂ ਜੀ। ਅੱਗੇ ਜਾਵਾਂਗੇ ਅਸੀਂ ਰਿਸ਼ੀਕੇਸ਼ ਗੁਰਦੁਆਰਾ ਸ਼੍ਰੀ ਹੇਮਕੁੰਡ ਸਾਹਿਬ ਜੀ। ਇਸ ਸਥਾਨ ਦੇ ਉੱਪਰ ਅਗਰ ਤੁਸੀਂ ਰਾਤ ਰਹਿਣਾ ਚਾਹੁੰਦੇ ਹੋ ਤਾਂ ਇਹ ਬਹੁਤ ਵਧੀਆ ਸਥਾਨ ਹੈ। ਨਾਈਟ ਸਟੇ ਵਾਸਤੇ ਤੁਸੀਂ ਪੌਂਟਾ ਸਾਹਿਬ ਵੀ ਰਾਤ ਰਹਿ ਸਕਦੇ ਹੋ, ਇੱਥੇ ਵੀ ਰਾਤ ਰਹਿ ਸਕਦੇ ਹੋ। ਅੱਗੇ ਚੱਲਾਂਗੇ ਆਪਾਂ, ਰਾਤ ਰਹਿਣ ਦੀ ਵਿਵਸਥਾ ਅੱਗੇ ਵੀ ਹੈਗੀ ਹੈ। ਅਤੇ ਇਸ ਸਥਾਨ ਦੇ ਉੱਪਰ ਤੁਸੀਂ ਆਪਣਾ ਪਾਸ ਬਣਵਾਓਗੇ ਹੇਮਕੁੰਟ ਸਾਹਿਬ ਜਾਣ ਵਾਸਤੇ, ਯਾਤਰੀ ਪਾਸ ਬਣਦਾ ਹੈ। ਉਹ ਪਾਸ ਬਣਵਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਓ ਚੱਲਦੇ ਹਾਂ ਜੀ ਅੱਗੇ ਵਾਲੇ ਪਾਸੇ। ਰਸਤੇ ਦੇ ਵਿੱਚ ਸਾਨੂੰ ਕਾਵੜ ਯਾਤਰਾ ਵਾਲੇ ਬੰਦੇ ਮਿਲੇ ਆ। ਇਹ ਕਾਵੜ ਯਾਤਰਾ ਚੱਲ ਰਹੀ ਹੈ ਜੀ, ਸਾਵਣ ਦੇ ਮਹੀਨੇ 'ਚ ਆਇਆ ਮੈਂ ਇੱਥੇ। ਅਤੇ ਇਹ ਦੇਖੋ ਜੀ, ਬਹੁਤ ਸੋਹਣੀ ਯਾਤਰਾ ਚੱਲ ਰਹੀ ਹੈ ਕਾਵੜ ਦੀ। ਅਤੇ ਇਹਨਾਂ ਦੇ ਜਿਹੜੇ ਬਾਈਕ ਵਾਲੇ ਹੁੰਦੇ ਆ, ਇਹਨਾਂ ਤੋਂ ਥੋੜ੍ਹਾ ਬਚਾਅ ਰੱਖਿਓ ਆਪਣਾ। ਅਤੇ ਅੱਗੇ ਲੱਗਿਆ ਹੋਇਆ ਜਾਮ ਜੀ, ਪਹਾੜ ਗਿਰ ਗਿਆ। ਪਹਾੜਾਂ ਦੇ ਵਿੱਚ ਸੁਰੱਖਿਅਤ ਹੋ ਕੇ ਚੱਲਿਓ, ਕਿਉਂਕਿ ਇੱਥੇ ਪਹਾੜ ਖਿਸਕਦੇ ਰਹਿੰਦੇ ਆ, ਰਸਤਾ ਖਤਰਨਾਕ ਹੈ ਕਾਫੀ। ਅਤੇ ਇਹ ਦੇਖੋ ਜੀ ਪ੍ਰਕਿਰਤੀ ਦੇ ਆਨੰਦ, ਪ੍ਰਕਿਰਤੀ ਦੇ ਨਜ਼ਾਰੇ ਅਤੇ ਪ੍ਰਕਿਰਤੀ ਦਾ ਬਣਾਇਆ ਇੱਕ ਬਹੁਤ ਸੋਹਣਾ ਜਿਹਾ ਜੀਵ। ਅਤੇ ਇਹਨਾਂ ਬਾਈਕਰਾਂ ਤੋਂ ਥੋੜ੍ਹਾ ਬਚਾਅ ਰੱਖਿਓ, ਕਿਉਂਕਿ ਇਹਨਾਂ ਦਾ ਕੋਈ ਹਿਸਾਬ ਕਿਤਾਬ ਇੱਦਾਂ ਦਾ ਹੀ ਹੁੰਦਾ ਹੈ। ਅਤੇ ਇਹ ਲੰਗਰ ਹੈ ਜੀ, ਹਰ ਸਾਲ ਲੱਗਦਾ ਇੱਥੇ। ਬਾਬਾ ਜੀ ਨੂੰ ਮਿਲਾਵਾਂਗਾ ਮੈਂ ਤੁਹਾਨੂੰ। ਅਤੇ ਬਹੁਤ ਵਧੀਆ ਇਹਨਾਂ ਦਾ ਤਪ।
ਗੱਡੀ ਰੋਕ ਕੇ ਚਾਹ ਪਕੌੜੇ ਗੁਰੂ ਕਾ ਲੰਗਰ 'ਚ ਕੋਟ ਛਾਪਾ ਬਰਨਾਲਾ ਸੰਗਰੂਰ ਪੰਜ ਮਹੀਨੇ ਲਗਾਤਾਰ ਮਈ ਤੋਂ ਲੈ ਕੇ ਅਕਤੂਬਰ ਤੱਕ। ਜੀ ਆਇਆਂ ਨੂੰ ਸੇਵਾ ਸੰਗਤ ਦੀ, ਇਹ ਤੁਹਾਡਾ ਆਪਣਾ ਲੰਗਰ ਹੈ ਜੀ, ਛਕੋ ਪ੍ਰੇਮ ਨਾਲ। ਇਹ ਲੰਗਰ ਦੀ ਕੋਈ ਬਾਹਰੋਂ ਸਹਾਇਤਾ ਨਹੀਂ, ਕੋਈ ਬਾਹਰੋਂ ਮਾਇਆ ਨਹੀਂ। ਜੋ ਸੰਗਤ ਆਉਂਦੀ ਆ ਗੋਲਕ ਵਿੱਚ ਪਾਉਂਦੀ ਆ, ਨਾਲ ਦੀ ਨਾਲ ਵਰਤਿਆ ਜਾਂਦਾ ਜੀ। ਪਕੌੜੇ ਗਰਮ ਮਿਲਦੇ ਆ ਜੀ, ਚਾਹ ਗਰਮ।
ਤੇ ਬਾਬਾ ਜੀ ਹੈ ਜਿਹੜੇ ਇੱਥੇ ਸੇਵਾ ਨਿਭਾ ਰਹੇ ਹੈ। ਕਾਫੀ ਸਾਲਾਂ ਤੋਂ ਲੰਗਰ ਚੱਲ ਰਿਹਾ ਹੈ ਤੇ ਇਹਨਾਂ ਨੇ ਜਗ੍ਹਾ ਕੁਛ ਕਿਰਾਏ 'ਤੇ ਲਈ ਵੀ ਹੈ, ਕੁਛ ਮੁੱਲ ਲਈ ਵੀ ਹੈ। ਤੇ ਰਸਤੇ ਵਿੱਚ ਇਹ ਭੋਲੇਨਾਥ ਜੀ ਦਾ ਮੂਰਤੀ ਹੈ ਤੇ ਅਸੀਂ ਜਦੋਂ ਪੰਦਰਾਂ ਵੀਹ ਸਾਲ ਪਹਿਲਾਂ ਆਏ ਸੀ, ਉਦੋਂ ਵੀ ਇਹ ਮੂਰਤੀ ਹੈ ਸੀ। ਤੇ ਕੁਦਰਤੀ ਨਜ਼ਾਰਿਆਂ ਨਾਲ ਭਰਪੂਰ ਹੈ ਇਹ ਸਥਾਨ। ਤੇ ਅੱਗੇ ਅਸੀਂ ਜਾਵਾਂਗੇ ਦੇਵ ਪ੍ਰਯਾਗ। ਦੇਵ ਪ੍ਰਯਾਗ ਦੇ ਵਿੱਚ ਤੁਹਾਨੂੰ ਤਿੰਨ ਨਦੀਆਂ ਦਾ ਸੰਗਮ ਮਿਲੂਗਾ। ਇਹ ਹੈ ਭਾਗੀਰਥੀ ਨਦੀ ਹੈ, ਅਲਕਨੰਦਾ ਹੈ ਤੇ ਸਰਸਵਤੀ ਨਦੀ ਹੈ। ਸਰਸਵਤੀ ਨਦੀ ਇੱਥੇ ਅਲੋਪ ਹੋ ਕੇ ਚੱਲਦੀ ਹੈ, ਉਹ ਦਿਖਦੀ ਨਹੀਂ ਹੈਗੀ। ਤੇ ਕਹਿੰਦੇ ਤਿੰਨ ਨਦੀਆਂ ਦਾ ਸੰਗਮ ਹੈ। ਇਹ ਜਗ੍ਹਾ ਦਾ ਨਾਮ ਹੈ ਦੇਵ ਪ੍ਰਯਾਗ। ਦੇਵ ਪ੍ਰਯਾਗ ਤੋਂ ਅਸੀਂ ਅੱਗੇ ਵੱਧਦੇ ਹੋਏ ਅਸੀਂ ਜਾਵਾਂਗੇ ਸ਼੍ਰੀਨਗਰ। ਸ਼੍ਰੀਨਗਰ ਤੁਹਾਨੂੰ ਗੁਰਦੁਆਰਾ ਸਾਹਿਬ ਵੀ ਤੁਸੀਂ ਸਟੇਅ ਕਰ ਸਕਦੇ ਹੋ, ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ ਹੈ। ਤੇ ਅਗਰ ਹੋਟਲ 'ਚ ਸਟੇਅ ਕਰਨਾ ਚਾਹੁੰਦੇ ਹੋ ਤਾਂ ਹੋਟਲ 'ਚ ਵੀ ਸਟੇਅ ਕਰਦੇ ਕਰ ਸਕਦੇ ਹੋ। ਤੇ ਸ਼੍ਰੀਨਗਰ ਦਾ ਸਵੇਰ ਦਾ ਨਜ਼ਾਰਾ ਹੈ, ਬਹੁਤ ਹੀ ਅਲੌਕਿਕ ਨਜ਼ਾਰਾ ਹੈ ਸਵੇਰ ਦਾ ਤੇ ਬਹੁਤ ਵਧੀਆ ਇੱਥੇ ਦ੍ਰਿਸ਼ ਬਣਿਆ ਹੋਇਆ ਹੈ। ਦੇਖੋ, ਕੁਦਰਤ ਆਪ ਮੁਹਾਰੇ ਹੋ ਕੇ ਸਵਾਗਤ ਕਰ ਰਹੀ ਹੈ। ਤੇ ਜਿਹੜੀ ਇਹ ਤੁਹਾਨੂੰ ਤੁਹਾਡੇ ਸਾਹਮਣੇ ਨਦੀ ਹੈ, ਇਹ ਅਲਕਨੰਦਾ ਨਦੀ ਹੈ। ਅਲਕਨੰਦਾ ਦੇ ਉੱਪਰ ਇਹ ਪੁਲ ਲੱਗੇ ਹੋਏ ਹੈ ਤੇ ਅਲਕਨੰਦਾ ਦੇ ਕਿਨਾਰੇ 'ਤੇ ਹੀ ਸ਼੍ਰੀਨਗਰ ਸ਼ਹਿਰ ਹੈ ਜਿਹੜਾ ਉਹ ਵਸਿਆ ਹੋਇਆ ਹੈ ਤੇ ਬਹੁਤ ਸੋਹਣਾ ਜਿਹਾ ਸ਼ਹਿਰ ਹੈ। ਇਸ ਤੋਂ ਬਾਅਦ ਸਾਡੀ ਜਿਹੜੀ ਪਲੈਨਿੰਗ ਹੈ ਉਹ ਜਾਣ ਦੀ ਹੈ ਗੋਬਿੰਦ ਘਾਟ ਤੇ ਜੋਸ਼ੀ ਮਠ ਆਊਗਾ ਰਸਤੇ ਦੇ ਵਿੱਚ ਤੇ ਹੋਰ ਸਟੇਸ਼ਨ ਆਉਣਗੇ, ਉਹ ਵੀ ਮੈਂ ਤੁਹਾਨੂੰ ਦਿਖਾਉਂਦਾ ਜਾਵਾਂਗਾ। ਤੇ ਇੱਕ ਇਹ ਮੰਦਿਰ ਹੈ, ਧਾਰੀ ਦੇਵੀ ਦਾ ਮੰਦਿਰ ਹੈ ਜੀ ਇਹ। ਤੇ ਅਲਕਨੰਦਾ ਨਦੀ ਦੇ ਕਿਨਾਰੇ ਬਣਿਆ ਵਾ ਮੰਦਿਰ ਹੈ, ਬਹੁਤ ਸੋਹਣਾ ਜਿਹਾ ਮੰਦਿਰ ਹੈ। ਤੇ ਜਿਹੜੇ ਚਾਰ ਧਾਮ ਦੇ ਯਾਤਰੀ ਜਾਂਦੇ ਆ ਹਿੰਦੂ ਧਰਮ ਦੇ ਵਿੱਚ, ਉਹ ਇਸ ਮੰਦਿਰ ਦੇ ਦਰਸ਼ਨ ਕਰਕੇ ਫਿਰ ਅੱਗੇ ਵੱਧਦੇ ਹੈ। ਚਾਰ ਧਾਮ ਵਾਸਤੇ ਇਹ ਮੰਦਿਰ ਕਾਫੀ ਵਿਸ਼ੇਸ਼ ਮੰਦਿਰ ਹੈ ਤੇ ਕਾਲੀ ਮਾਤੀ ਦਾ ਮਾਤਾ ਦਾ ਮੰਦਿਰ ਹੈ। ਤੇ ਇੱਥੇ ਦੇ ਜਿਹੜੇ ਅਲੌਕਿਕ ਆਨੰਦ ਹੈ, ਜਿਹੜਾ ਅਲੌਕਿਕ ਨਜ਼ਾਰਾ ਹੈ ਕੁਦਰਤ ਦਾ, ਉਹ ਵੀ ਬਹੁਤ ਵਧੀਆ ਨਜ਼ਾਰਾ ਹੈ। ਇਹ ਦੇਖੋ, ਇਸ ਪਾਸੇ ਕੁਦਰਤ ਕਿੰਨੀ ਸ਼ਾਨਦਾਰ ਹੈ। ਬੱਦਲਾਂ ਦੇ ਮੌਸਮ ਦੇ ਵਿੱਚ ਆਇਆ ਮੈਂ, ਬੱਦਲ ਦੇਖੋ ਥੱਲੇ ਹੀ ਆ ਗਿਆ ਬਿਲਕੁਲ। ਉਸ ਤੋਂ ਬਾਅਦ ਅਗਲਾ ਜਿਹੜਾ ਸਾਡਾ ਸਟੇਸ਼ਨ ਹੈ ਉਹ ਨਗਰਾਸੂ ਹੈ। ਇਹ ਨਗਰਾਸੂ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਬਾਬਾ ਬੰਤਾ ਸਿੰਘ ਜੀ ਨੇ ਬਣਾਇਆ ਜੀ। ਤੇ ਇਸ ਜਗ੍ਹਾ 'ਤੇ ਵੀ ਤੁਸੀਂ ਸਟੇਅ ਕਰ ਸਕਦੇ ਹੋ ਰਾਤ ਨੂੰ। ਅਗਰ ਤੁਹਾਨੂੰ ਰਾਤ ਨੂੰ ਲੇਟ ਹੋ ਜਾਓ ਜਾਂ ਕੋਈ ਪ੍ਰੋਬਲਮ ਆ ਜੇ, ਤਾਂ ਇਸ ਗੁਰਦੁਆਰਾ ਸਾਹਿਬ ਤੁਸੀਂ ਰਾਤ ਨੂੰ ਬੜੇ ਆਰਾਮ ਨਾਲ ਸਟੇਅ ਕਰ ਸਕਦੇ ਹੋ। ਨਹੀਂ ਅੱਗੇ ਜੋਸ਼ੀ ਮਠ ਵੀ ਹੈਗਾ ਗੁਰਦੁਆਰਾ ਸਾਹਿਬ, ਉੱਥੇ ਵੀ ਤੁਸੀਂ ਸਟੇਅ ਕਰ ਸਕਦੇ ਹੋ। ਤੇ ਰਸਤੇ ਦਾ ਨਜ਼ਾਰਾ ਤੁਹਾਨੂੰ ਮੈਂ ਦਿਖਾਉਂਦੇ ਜਾ ਰਿਹਾ।
ਦੇਖੋ ਕਿੰਨਾ ਸ਼ਾਨਦਾਰ ਨਜ਼ਾਰਾ ਹੈ। ਜਦੋਂ ਆਪਾਂ ਬੱਦਲਾਂ ਦੇ ਮਹੀਨੇ 'ਚ ਆਉਂਦੇ ਹਾਂ, ਇੱਥੇ ਥੋੜ੍ਹੀ ਦਿੱਕਤ ਆਉਂਦੀ ਹੈ ਬੱਦਲਾਂ ਦੇ ਵਿੱਚ, ਪਰ ਇਹ ਦੇਖੋ ਬੱਦਲ ਨਾ ਬਿਲਕੁਲ ਪਹਾੜਾਂ ਦੇ ਨਾਲ ਆ ਕੇ ਜਿੱਦਾਂ ਚਿੱਟੀ ਰੂੰ ਦੀ ਚਾਦਰ ਹੁੰਦੀ ਹੈ ਨਾ, ਇਸ ਤਰੀਕੇ ਨਾਲ ਨਜ਼ਰ ਆ ਰਹੇ ਆ। ਬਹੁਤ ਸੋਹਣਾ ਦ੍ਰਿਸ਼ ਹੈ, ਅੱਖਾਂ ਨਾਲ ਦੇਖ ਕੇ ਤਾਂ ਇੰਨਾ ਸੋਹਣਾ ਲੱਗਦਾ ਕਿ ਤੁਸੀਂ ਇਸ ਦੀ ਕਲਪਨਾ ਵੀ ਨਹੀਂ ਕਰ ਸਕਦੇ। ਇਹ ਛੋਟੇ ਛੋਟੇ ਝਰਨੇ ਚੱਲ ਰਹੇ ਆ ਅਤੇ ਇਹ ਵੀ ਬਹੁਤ ਸੋਹਣੇ ਲੱਗਦੇ ਆ। ਰਸਤੇ ਦੇ ਵਿੱਚ ਤੁਹਾਨੂੰ ਕਾਫੀ ਝਰਨੇ ਮਿਲਦੇ ਜਾਣਗੇ। ਅਤੇ ਸਾਡੀ ਜਿਹੜੀ ਬਾਰਿਸ਼ ਹੈ ਉਹ ਪਟਨਾ ਸਾਹਿਬ ਪੋਟਾ ਸਾਹਿਬ ਬੰਦ ਹੋ ਗਈ ਸੀ, ਉਸ ਤੋਂ ਬਾਅਦ ਨਹੀਂ ਆਈ ਬਾਰਿਸ਼। ਅਤੇ ਇਹ ਇਹਨਾਂ ਦੇ ਛੋਟੇ ਛੋਟੇ ਖੇਤ ਹੈ, ਇੱਥੇ ਖੇਤੀ ਕਰਦੇ ਆ। ਅਤੇ ਇਹ ਵੀ ਦੇਖੋ ਦ੍ਰਿਸ਼ ਕਿੰਨਾ ਸ਼ਾਨਦਾਰ ਹੈ। ਇਹ ਦੇਖੋ ਜੀ ਬੱਦਲ ਕਿੰਨੇ ਸੋਹਣੇ ਲੱਗ ਰਹੇ ਆ। ਅਤੇ ਇਸ ਤੋਂ ਬਾਅਦ ਜਿਹੜਾ ਸਾਡਾ ਅਗਲਾ ਪੁਆਇੰਟ ਹੋਊਗਾ ਉਹ ਗੋਬਿੰਦ ਘਾਟ ਦਾ ਹੋਊਗਾ। ਲਓ ਜੀ ਆਪਾਂ ਪਹੁੰਚ ਗਿਆ ਗੋਬਿੰਦ ਘਾਟ। ਅਤੇ ਗੋਬਿੰਦ ਘਾਟ ਦਾ ਦ੍ਰਿਸ਼ ਮੈਂ ਤੁਹਾਨੂੰ ਦਿਖਾਉਂਦਾ ਗੁਰਦੁਆਰਾ ਸਾਹਿਬ ਦਾ। ਇਹ ਗੋਬਿੰਦ ਘਾਟ ਦਾ ਗੁਰਦੁਆਰਾ ਸਾਹਿਬ ਹੈ। ਇੱਥੇ ਤਾਂ ਤੁਸੀਂ ਜਿੱਦਾਂ ਮਰਜ਼ੀ ਜਿੰਨੇ ਮਰਜ਼ੀ ਬੰਦੇ ਹੋ ਆਰਾਮ ਦੇ ਨਾਲ ਸਟੇਅ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ। ਇਹ ਦੇਖੋ ਇਹ ਗੁਰਦਾ ਗੁਰੂ ਘਰ ਦਾ ਨਿਸ਼ਾਨ ਸਾਹਿਬ ਹੈ ਅਤੇ ਜਿਹੜਾ ਵਾਤਾਵਰਨ ਹੈ ਉਹ ਵੀ ਬਹੁਤ ਸ਼ੁੱਧ ਹੈ। ਅਤੇ ਮੈਂ ਹੁਕਮਨਾਮਾ ਸਾਹਿਬ ਦਿਖਾਵਾਂਗਾ ਤੁਹਾਨੂੰ ਗੁਰਦੁਆਰਾ ਸਾਹਿਬ ਦਾ, ਅਤੇ ਕੁਝ ਇਤਿਹਾਸ ਦਾ ਜਿਹੜਾ ਵਰਣਨ ਹੈ ਉਹ ਵੀ ਦਿਖਾਵਾਂਗਾ ਤੁਹਾਨੂੰ ਮੈਂ। ਇਹ ਇਤਿਹਾਸ ਹੈ ਗੁਰੂ ਘਰ ਦਾ। ਅਤੇ ਅੱਜ ਦਾ ਜਿਹੜਾ ਹੁਕਮਨਾਮਾ ਹੈ, ਹੁਕਮਨਾਮਾ ਜੀ ਧਨਾਸ਼ਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਥ ਸਾਥ ਪ੍ਰਿਤਪਾਲੇ। ਵਾਹਿਗੁਰੂ ਜੀ। ਇਹ ਗੁਰੂ ਘਰ ਹੈ ਅੰਦਰ। ਅਤੇ ਇਸ ਤੋਂ ਬਾਅਦ ਸਾਡੀ ਯਾਤਰਾ ਸਟਾਰਟ ਹੋਊਗੀ ਗੁਰਦੁਆਰਾ ਸ਼੍ਰੀ ਹੇਮਕੁੰਡ ਸਾਹਿਬ ਜੀ ਦੀ। ਰਾਤ ਨੂੰ ਅਸੀਂ ਗੁਰਦੁਆਰਾ ਸਾਹਿਬ ਸਟੇਅ ਕਰਾਂਗੇ ਅਤੇ ਸਵੇਰੇ ਚਾਲੇ ਪਾਵਾਂਗੇ ਸਾਜਰੇ ਗੁਰਦੁਆਰਾ ਸ਼੍ਰੀ ਹੇਮਕੁੰਡ ਸਾਹਿਬ ਵਾਸਤੇ। ਅਤੇ ਇਹ ਨਦੀ ਹੈ ਬਾਹਰਲੀ ਸਾਈਡ। ਇਸ ਜਗ੍ਹਾ 'ਤੇ ਪਹਿਲਾਂ ਪੁਲ ਹੁੰਦਾ ਹੁੰਦਾ ਸੀ ਪੁਰਾਣਾ, ਜਿਹੜਾ ਪਿੱਛੇ ਜਦੋਂ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਬਾੜ ਆਈ ਹੈ ਉਹ ਢਹਿ ਢੇਰੀ ਹੋ ਗਿਆ ਸੀ ਅਤੇ ਇਹ ਨਵਾਂ ਪੁਲ ਲਗਾਇਆ ਉਸ ਤੋਂ ਬਾਅਦ। ਹੁਣ ਜਿਹੜੀ ਜਿਹੜੀ ਲੋਕ ਜਾ ਰਹੇ ਹੈ, ਜਿਹੜੀ ਸੰਗਤ ਜਾ ਰਹੀ ਹੈ, ਇਸੇ ਪੁਲ ਦੇ ਰਾਹੀਂ ਜਾ ਰਹੀ ਹੈ ਅੱਗੇ ਗੁਰਦੁਆਰਾ ਸਾਹਿਬ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਜਗ੍ਹਾ ਤੋਂ ਆਏ ਭਾਜੀ?
ਅਸੀਂ ਨਾਗਪੁਰ ਤੋਂ ਆਏ ਹਾਂ, ਮਹਾਰਾਸ਼ਟਰ ਤੋਂ, ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਵਾਸਤੇ। ਤੇ ਸਾਡੀ ਯਾਤਰਾ ਸਫਲ ਹੋ ਚੁੱਕੀ ਆ ਤੇ ਅਸੀਂ ਘਰ ਨੂੰ ਨਿਕਲ ਗਏ। ਵਾਹਿਗੁਰੂ ਜੀ ਕਾ ਖਾਲਸਾ,
ਲਓ ਜੀ ਸਾਡੀ
ਵਾਹਿਗੁਰੂ
ਵਾਹਿਗੁਰੂ ਜੀ ਕੀ
ਯਾਤਰਾ ਸਟਾਰਟ ਹੁੰਦੀ ਹੈ, ਪੈਦਲ ਯਾਤਰਾ।
ਜੀ ਕੀ ਫਤਿਹ ਜੀ। ਧੰਨਵਾਦ ਜੀ।
ਅਤੇ ਪਹਿਲਾਂ ਇਹ ਚੜ੍ਹਾਈ ਸਾਰੀ ਤੇਰ੍ਹਾਂ ਕਿਲੋਮੀਟਰ ਦੀ ਹੁੰਦੀ ਸੀ, ਜਿਹਦੇ ਵਿੱਚੋਂ ਹੁਣ ਪੰਜ ਕਿਲੋਮੀਟਰ ਤਾਂ ਸਾਢੇ ਚਾਰ ਸਾਢੇ ਚਾਰ ਦੇ ਆਸ-ਪਾਸ ਤਾਂ ਗੱਡੀਆਂ ਆਉਣ ਲੱਗ ਗਈਆਂ ਅਤੇ ਅੱਗੇ ਤਕਰੀਬਨ ਨੌ ਕਿਲੋਮੀਟਰ ਦੀ ਚੜ੍ਹਾਈ ਪੈਦਲ ਦੀ ਰਹਿ ਗਈ ਹੈ। ਅਤੇ ਜਿਹੜਾ ਵਾਤਾਵਰਨ ਹੈ ਉਹ ਬਹੁਤ ਸੋਹਣਾ ਹੈ, ਦੇਖੋ ਮਾਹੌਲ ਬਹੁਤ ਸੋਹਣਾ ਹੈ। ਅਤੇ ਚੜ੍ਹਾਈ ਕਾਫੀ ਇਹਨਾਂ ਨੇ ਖੜ੍ਹੀ ਕਰਤੀ ਕਿਉਂਕਿ ਜਿਹੜੀ ਪਹਿਲਾਂ ਪੁਰਾਣਾ ਰਸਤਾ ਸੀ ਉਹ ਢਹਿ ਢੇਰੀ ਹੋ ਗਿਆ। ਅਤੇ ਦੇਖੋ ਕਿੰਨਾ ਸ਼ਾਨਦਾਰ ਜਿਹਾ ਦ੍ਰਿਸ਼ ਹੈ ਅਤੇ ਜ਼ੋਰ ਤਾਂ ਥੋੜ੍ਹਾ ਲੱਗ ਰਿਹਾ, ਪਰ ਵਾਹਿਗੁਰੂ ਦਾ ਨਾਮ ਲੈ ਕੇ ਚੱਲੀ ਜਾ ਰਹੇ ਹਾਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹ ਦੇਖੋ ਜੀ ਘੋੜਿਆਂ 'ਤੇ ਆ ਰਹੇ ਆ ਲੋਕ। ਅਤੇ ਅਗਰ ਤੁਸੀਂ ਘੋੜੇ ਦੀ ਯਾਤਰਾ ਕਰਨੀ ਚਾਹੁੰਦੇ ਹੋ ਤਾਂ ਅਠਾਰਾਂ ਸੌ ਜਾਂ ਉੱਨੀ ਸੌ ਰੁਪਈਆ ਲੈਂਦੇ ਆ ਇੱਕ ਸਾਈਡ ਦਾ, ਤੁਸੀਂ ਆਰਾਮ ਦੇ ਨਾਲ ਯਾਤਰਾ ਕਰ ਸਕਦੇ ਹੋ। ਅਤੇ ਇਹ ਦੇਖੋ ਪੁਰਾਣੇ ਵਾਲਾ ਰਸਤਾ ਹੈ ਜੀ ਅਤੇ ਨਵਾਂ ਰਸਤਾ ਉੱਪਰਲੀ ਸਾਈਡ ਬਣਾਇਆ ਹੋਇਆ। ਅਤੇ ਸਾਈਕਲ 'ਤੇ ਯਾਤਰਾ ਕਰ ਰਹੇ ਆ ਭਾਈ ਸਾਹਿਬ ਜੀ, ਦੇਖੋ ਇਹਨਾਂ ਨੂੰ ਵੀ ਮਿਲਦੇ ਆ ਅੱਗੇ ਜਾ ਕੇ। ਅਤੇ ਇਹ ਜਿਹੜਾ ਪੁਰਾਣਾ ਰਸਤਾ ਸੀ ਉਹ ਢਹਿ ਗਿਆ ਸੀ ਉਸ ਟਾਈਮ ਜਦੋਂ ਬਾੜ ਆਈ। ਅਤੇ ਕੁਦਰਤ ਦਾ ਨਜ਼ਾਰਾ ਦੇਖੋ। ਅਤੇ ਇਹ ਨਦੀ ਦੇ ਉੱਪਰ ਇਹਨਾਂ ਨੇ ਹੁਣ ਛੋਟਾ ਪੁਲ ਬਣਾਇਆ ਹੋਇਆ ਅਤੇ ਪਰਲੀ ਸਾਈਡ ਸਾਹਮਣੇ ਵਾਲੀ ਸਾਈਡ ਵੱਡਾ ਪੁਲ ਹੈ। ਇਹ ਸੁਰਿੰਦਰ ਸਿੰਘ ਜੀ ਹੈ ਹਰਿਮੰਦਰ ਸਾਹਿਬ ਜੀ ਤੋਂ, ਅਤੇ ਇਹ ਸਾਈਕਲ ਯਾਤਰਾ ਕਰਕੇ ਜਾ ਰਹੇ ਆ ਅਤੇ ਸਾਈਕਲ ਹੀ ਉੱਪਰ ਲੈ ਕੇ ਜਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ। ਅਤੇ ਇਹਨਾਂ ਦਾ ਦੋਸਤ ਹੈ ਸੁਖਬੀਰ ਸਿੰਘ ਜੀ ਗਿੱਲ ਸਾਹਿਬ, ਅਤੇ ਇਹ ਵੀ ਆਪਣੇ ਸਾਈਕਲ ਦੇ ਨਾਲ ਹੀ ਜਾ ਰਹੇ ਆ ਅਤੇ ਸਾਈਕਲ ਯਾਤਰਾ ਕਰਕੇ ਜਾ ਰਹੇ ਆ। ਬਹੁਤ ਇਹਨਾਂ ਦਾ ਵੱਡਾ ਉਪਰਾਲਾ ਹੈ ਜੀ। ਅਤੇ ਇਹ ਜਿਹੜੀ ਚੜ੍ਹਾਈ ਹੈ ਇਹ ਬਿਲਕੁਲ ਸਿੱਧੀ ਚੜ੍ਹਾਈ ਹੈ ਤਿੰਨ ਕਿਲੋਮੀਟਰ। ਅਤੇ ਕੁਦਰਤ ਦਾ ਆਨੰਦ ਦੇਖੋ, ਮੈਂ ਤੁਹਾਨੂੰ ਇੱਕ ਕੁਦਰਤ ਦਾ ਚਮਤਕਾਰ ਦਿਖਾਨਾ। ਇਹ ਦੇਖੋ ਜੀ ਦਰਖਤ ਦੇ ਵਿੱਚ ਦੀ ਪਾਣੀ ਆ ਰਿਹਾ। ਇਹ ਦੇਖੋ ਪਰਮ ਪਿਤਾ ਪਰਮਾਤਮਾ ਦੀ ਲੀਲਾ ਅਪਾਰ ਹੈ। ਇਹ ਦਰਖਤ ਦੇ ਵਿੱਚ ਦੀ ਪਾਣੀ ਆ ਰਿਹਾ। ਅਤੇ ਦੇਖੋ ਇਹ ਬੜੇ ਸਾਲਾਂ ਤੋਂ ਆ ਰਿਹਾ ਇਸੇ ਤਰ੍ਹਾਂ। ਹਰ ਵਾਰ ਮੈਂ ਜਦੋਂ ਆਉਂਦਾ ਸੀ ਤਾਂ ਇਹ ਦੇਖਦਾ ਜ਼ਰੂਰ ਸੀ। ਅਤੇ ਇਹ ਹੈਲੀਪੈਡ ਆ ਗਈ ਹੈ, ਇੱਥੋਂ ਤਿੰਨ ਕਿਲੋਮੀਟਰ ਰਹਿ ਗਿਆ ਗੁਰਦੁਆਰਾ ਸਾਹਿਬ। ਅਤੇ ਹੈਲੀਪੈਡ ਅਤੇ ਹੈਲੀਕਾਪਟਰ ਤਾਂ ਹਾਲੇ ਮੌਸਮ ਕਰਕੇ ਬੰਦ ਹੈ, ਬੰਦ ਕਰਿਆ ਪਿਆ। ਅਤੇ ਹੈਲੀਪੈਡ ਮੈਂ ਤੁਹਾਨੂੰ ਦਿਖਾ ਰਿਹਾ। ਅਤੇ ਇੱਥੋਂ ਤਕਰੀਬਨ ਤਿੰਨ ਕਿਲੋਮੀਟਰ ਦੇ ਆਸ-ਪਾਸ ਹੈ ਗੁਰਦੁਆਰਾ ਸਾਹਿਬ। ਅਤੇ ਇਹ ਪਾਲਕੀ ਵਾਲਿਆਂ ਦਾ ਦੇਖੋ ਤੁਸੀਂ ਭਾਈ ਸਾਹਿਬ, ਇਹ ਸਾਰੇ ਬੰਦੇ ਇਕੱਠੇ ਸਟੈਪ ਚੱਕਦੇ ਆ, ਦੇਖੋ ਇਕੱਠੇ ਪੈਰ ਚੱਕਦੇ ਆ, ਰੱਖਦੇ ਆ, ਇਕੱਠੇ ਪੈਰ ਚੱਕਦੇ ਆ, ਰੱਖਦੇ ਆ। ਅਤੇ ਇਹਨਾਂ ਦੀ ਵੀ ਬਹੁਤ ਵੱਡੀ ਸੇਵਾ ਹੈ ਜੀ। ਜਿਹੜੇ ਬੰਦੇ ਅਪੰਗ ਹੈ ਜਾਂ ਯਾਤਰਾ ਨਹੀਂ ਕਰ ਸਕਦੇ, ਠੀਕ ਹੈ, ਉਹਨਾਂ ਨੂੰ ਇਹ ਪੈਰ ਲੈ ਕੇ ਜਾਂਦੇ ਆ ਅਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਵਿੱਤਰ ਸਥਾਨ ਦੇ ਦਰਸ਼ਨ ਕਰਾਉਂਦੇ ਆ। ਅਤੇ ਅਸੀਂ ਪਹੁੰਚ ਗਏ ਜੀ ਗੋਬਿੰਦ ਧਾਮ। ਗੋਬਿੰਦ ਧਾਮ ਦਾ ਇਹ ਬਹੁਤ ਸੋਹਣਾ ਜਿਹਾ ਸਥਾਨ ਹੈ, ਇੱਥੇ ਤੁਸੀਂ ਰਾਤ ਨੂੰ ਸਟੇਅ ਕਰ ਸਕਦੇ ਹੋ। ਅਤੇ ਇੱਥੇ ਜਿਹੜੇ ਬੰਦੇ ਖੋਜੀ ਦਲ ਸੀ ਜਿਨ੍ਹਾਂ ਨੇ ਹੇਮਕੁੰਟ ਸਾਹਿਬ ਦੀ ਖੋਜ ਕੀਤੀ, ਉਹ ਇਹ ਦਰਖਤ ਦੇ ਵਿੱਚ ਰਹਿੰਦੇ ਹੁੰਦੇ ਸਨ। ਅਤੇ ਜਿਨ੍ਹਾਂ ਦੇ ਵਿੱਚ ਖੋਜ ਕਰਨ ਦੇ ਵਿੱਚ ਸੀ ਪੰਡਤ ਤਾਰਾ ਸਿੰਘ ਜੀ ਅਤੇ ਭਾਈ ਵੀਰ ਸਿੰਘ ਜੀ। ਇਹਨਾਂ ਨੇ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਖੋਜ ਕੀਤੀ ਹੈ। ਅਤੇ ਉਸ ਤੋਂ ਬਾਅਦ ਸੰਤ ਸੋਹਣ ਸਿੰਘ ਅਤੇ ਹਵਲਦਾਰ ਮੋਦਨ ਸਿੰਘ ਜੀ ਦਾ ਬਹੁਤ ਵੱਡਾ ਸਹਿਯੋਗ ਰਿਹਾ ਇਸ ਸਥਾਨ ਨੂੰ ਬਣਾਉਣ ਵਾਸਤੇ। ਅਤੇ ਉੱਨੀ ਸੌ ਸੈਂਤੀ ਈਸਵੀ ਦੇ ਵਿੱਚ ਇਸ ਸਥਾਨ 'ਤੇ ਪਹਿਲੀ ਵਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਗਿਆ ਸੀ।
ਤੇ ਬਹੁਤ ਵਧੀਆ ਸਥਾਨ ਹੈ। ਇੱਥੇ ਤੁਸੀਂ ਲੰਗਰ ਪਾਣੀ ਛਕ ਕੇ ਆਰਾਮ ਕਰਕੇ ਅਗਲੇ ਦਿਨ ਅਸੀਂ ਯਾਤਰਾ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ। ਤੇ ਇਹ ਚੜ੍ਹਾਈ ਛੇ ਕਿਲੋਮੀਟਰ ਦੀ ਹੈ, ਬਿਲਕੁਲ ਸਿੱਧੀ ਚੜ੍ਹਾਈ ਹੈ। ਤੇ ਕੱਲ੍ਹ ਦੇ ਬੜੇ ਜ਼ਿਆਦਾ ਥੱਕ ਗਏ ਸੀ ਤੇ ਅਸੀਂ ਤੇ ਘੋੜੇ ਲੈਣ ਗਏ ਹਾਂ। ਤੇ ਇੱਥੇ ਜਿਹੜਾ ਘੋੜੇ ਦਾ ਪ੍ਰਾਈਸ ਹੈ ਉਹ ਅਠਾਈ ਸੌ ਰੁਪਈਏ ਦੇ ਵਿੱਚ ਅਪ ਡਾਊਨ ਕਰਦੇ ਨੇ ਤੇ ਦੋ ਹਜ਼ਾਰ ਰੁਪਈਏ ਇੱਕ ਸਾਈਡ ਦਾ ਲੈ ਰਹੇ ਆ। ਤੇ ਦੋ ਹਜ਼ਾਰ ਰੁਪਈਏ ਮੇਰੇ ਨਾਲ ਦੇ ਜਿਹੜੇ ਭਾਈ ਸਾਹਿਬ ਆ ਉਹ ਬਜ਼ੁਰਗ ਹੈ ਜ਼ਿਆਦਾਤਰ, ਤੇ ਉਹਨਾਂ ਨੂੰ ਤਾਂ ਘੋੜਾ ਕਰਨਾ ਪੈਣਾ, ਤੇ ਘੋੜਾ ਸਾਰਿਆਂ ਨੇ ਹੀ ਕਰ ਲਿਆ ਫਿਰ, ਕਿਉਂਕਿ ਗਰੁੱਪ ਹੀ ਸਾਰਾ ਘੋੜਿਆਂ 'ਤੇ ਚਲੇ ਜਾਊਗਾ। ਤੇ ਅਸੀਂ ਇੱਕ ਸਾਈਡ ਦਾ ਕਰ ਲਿਆ, ਭਾਈ ਸਾਹਿਬ ਨੇ ਦੋ ਸਾਈਡ ਦਾ ਹੋ ਗਿਆ। ਝਰਨੇ ਦੇਖੋ ਕਿੰਨੇ ਸੋਹਣੇ ਆ। ਤੇ ਜਿਹੜਾ ਇੱਥੇ ਹੁਣ ਜਾਂਦੇ ਹੋਏ ਵਾਤਾਵਰਨ ਹੈ ਉਹ ਇੰਨਾ ਸ਼ੁੱਧ ਹੈ ਕਿ ਤੁਸੀਂ ਕਲਪਨਾ ਨਹੀਂ ਕਰ ਸਕਦੇ। ਇਹ ਦੇਖੋ ਨਿਸ਼ਾਨ ਸਾਹਿਬ ਦਿਖਣਾ ਸ਼ੁਰੂ ਹੋ ਗਿਆ ਜੀ ਤਿੰਨ ਕਿਲੋਮੀਟਰ 'ਤੇ। ਇਹ ਸਾਹਮਣੇ ਨਿਸ਼ਾਨ ਸਾਹਿਬ ਹੈ, ਜਿਹੜਾ ਸੱਤ ਚੋਟੀਆਂ ਦੇ ਉੱਪਰ ਨਿਸ਼ਾਨ ਸਾਹਿਬ ਲੱਗੇ ਹੋਏ ਆ, ਉਹ ਵੀ ਅੱਗੇ ਜਾ ਕੇ ਦਿਖਣਗੇ। ਮੌਸਮ ਦੇ ਵਿੱਚ ਥੋੜ੍ਹੀ ਨਮੀ ਹੈ, ਬੱਦਲਵਾਈ ਹੋਈ ਵੀ ਹੈ। ਤੇ ਇਹ ਦੇਖੋ ਤੁਸੀਂ, ਇਹ ਜਿਹੜੇ ਲੇਬਰ ਦਾ ਕੰਮ ਕਰ ਰਹੇ ਆ, ਇਹ ਨੀਚੋਂ ਆਉਂਦੇ ਆ ਡੇਲੀ ਉੱਪਰ, ਤੇ ਉੱਪਰ ਜਾ ਕੇ ਵਿਚਾਰੇ ਲੇਬਰ ਕਰਕੇ, ਠੀਕ ਹੈ ਨਾ, ਗੁਰੂ ਘਰ ਦਾ ਰਸਤਾ ਸਵਾਰ ਰਹੇ ਆ। ਇਹਨਾਂ ਦੀ ਦੇਖੋ ਕਿੱਡੀ ਵੱਡੀ ਘਾਲਣਾ ਹੈ, ਕਿੱਡੀ ਵੱਡੀ ਸੇਵਾ ਹੈ। ਤੇ ਇਹ ਭਾਈ ਸਾਹਿਬ ਹੈ ਜਿਹੜੇ ਮੇਰੇ ਨਾਲ ਬੈਠੇ ਆ, ਇਹ ਵੀ ਇਹੀ ਕੰਮ ਕਰਦੇ ਆ ਤੇ ਇਹ ਰਸਤਾ ਸਵਾਰ ਰਹੇ ਆ, ਤੇ ਪਰਮਾਤਮਾ ਇਹਨਾਂ ਦੇ ਵੀ ਰਸਤਾ ਸਵਾਰੂਗੀ। ਤੇ ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਤੇ ਮੈਂ ਤੁਹਾਨੂੰ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਅਲੌਕਿਕ ਨਜ਼ਾਰੇ ਦਿਖਾਨਾ। ਤੇ ਇਹ ਸਿੱਧੀ ਚੜ੍ਹਾਈ ਹੈ ਜਿਹੜੀ ਪੌੜੀਆਂ ਵਾਲੀ ਹੈ, ਇੱਥੋਂ ਵੀ ਲੋਕ ਚੜ੍ਹ ਕੇ ਪੈਦਲ ਆ ਰਹੇ ਆ ਯਾਤਰਾ ਕਰਕੇ। ਦੇਖੋ ਜੀ ਬਹੁਤ ਵੱਡਾ ਉਪਰਾਲਾ ਹੈ, ਬਹੁਤ ਵੱਡੀ ਮਹਾਨਤਾ ਹੈ। ਇਹ ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ ਸ਼੍ਰੀ ਹੇਮਕੁੰਟ ਸਾਹਿਬ ਜੀ ਕਿੰਨਾ ਸੁੰਦਰ ਸਥਾਨ ਹੈ, ਕਲਪਨਾ ਨਹੀਂ ਕਲਪਨਾ ਵੀ ਨਹੀਂ ਕਰ ਸਕਦੇ ਤੁਸੀਂ, ਇੰਨਾ ਸੁੰਦਰ ਹੈ। ਦੇਖੋ ਉੱਪਰ ਬੱਦਲਵਾਈ ਹੋਈ ਵੀ ਹੈ, ਬਹੁਤ ਵਧੀਆ ਮੌਸਮ ਹੈ। ਬੱਦਲ ਤਾਂ ਨਹੀਂ ਪਿਆ ਪਰ ਮੌਸਮ ਬਹੁਤ ਵਧੀਆ ਹੈ। ਥੱਲੇ ਜਾ ਰਹੇ ਹਾਂ ਜੀ ਆਪਾਂ ਤੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਂਦਾ ਮੈਂ ਤੁਹਾਨੂੰ, ਅੰਦਰੋਂ ਵੀ ਦਰਸ਼ਨ ਕਰਾਵਾਂਗਾ। ਤੇ ਸਭ ਤੋਂ ਪਹਿਲਾਂ ਕਰਾਂਗੇ ਅਸੀਂ ਇਸ਼ਨਾਨ। ਇਸ਼ਨਾਨ ਕਰਨ ਤੋਂ ਬਾਅਦ ਫਿਰ ਅਸੀਂ ਜਾਵਾਂਗੇ ਦਰਬਾਰ ਸਾਹਿਬ ਤੇ ਹੁਕਮਨਾਮਾ ਸੁਣਾਂਗੇ ਗੁਰੂ ਘਰ ਜੀ ਦਾ। ਤੇ ਸਾਡੀ ਯਾਤਰਾ ਸੰਪੂਰਨ ਹੋ ਗਈ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਸਥਾਨ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਕੇ। ਤੇ ਇਸ਼ਨਾਨ ਕਰਕੇ ਆਓ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰਪੁਰੈ ਚਰਣੀ ਲਾਇਆ, ਹਰ ਸੰਗ ਸਹਾਈ ਪਾਇਆ।
ਜਹ ਜਾਈਐ ਤਹਾ ਸੁਹੇਲੇ, ਕਰ ਕਿਰਪਾ ਪ੍ਰਭ ਮਿਲੇ। ਗੁਰ ਪੁਰੈ ਚਰਨੀ ਲਾਇਆ, ਹਰ ਸੰਗ ਸਹਾਇ ਪਾਇਆ। ਜਹ ਜਾਈਐ ਤਹਾ ਸੁਹੇਲੇ, ਕਰ ਕਿਰਪਾ ਪ੍ਰਭ ਮਿਲੇ। ਹਰ ਗੁਣ ਗਾਵਹੁ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ। ਜੀਅ ਕੈ ਸੰਗ ਸਹਾਈ। ਰਹਾਉ। ਨਾਰਾਇਣ ਪ੍ਰਾਨ ਧਾਰਾ, ਹਮ ਸੰਤ ਜਨਾਰੇ ਨਾਰਾ। ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਪਾਰ ਬ੍ਰਹਮ ਕਰੇ ਪ੍ਰਤਿਪਾਲਾ, ਸਾਧ ਜੀ ਸੰਗ ਰਖਵਾਲਾ। ਹਰ ਦਿਨ ਰੈਣ ਕੀਰਤਨ ਗਾਈਐ, ਬਹੁੜ ਨਾ ਜੋਨੀ ਪਾਈਐ। ਜਿਸ ਦੇਵੈ ਪੁਰਖ ਵਿਧਾਤਾ,
ਹੈਲੋ, ਹਾਂਜੀ।
ਹਰ ਰਸ ਤਿਨਹਿ ਜਾਤਾ।
ਹਾਂਜੀ, ਕਹਾਂ ਬੇਟੇ, ਕਹਾਂ ਬੇਟੇ?
ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ।
ਹਾਂ, ਓਕੇ ਓਕੇ, ਭੇਜ ਰਹੇ।
ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨਹੀ ਜਾਤਾ।
ਬਾਹਰ ਚਲੋ ਫਿਰ। ਕੀ ਗੱਲ? ਤੁਹਾਡੇ ਵਾਲਿਆਂ ਨੂੰ ਪੈਸੇ ਪਾਉਣਾ ਹਜ਼ਾਰ ਰੁਪਏ। ਕਿੱਦਾਂ ਲਿਖਣਾ? ਇਸ ਤੋਂ ਤੁਹਾਡਾ।
ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ। ਮੈਂ ਪਰਮਪਿਤਾ ਪਰਮਾਤਮਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨੀ ਸੋਹਣੀ ਅਤੇ ਇੰਨੀ ਖੂਬਸੂਰਤ ਜਗ੍ਹਾ ਦੇਖਣ ਦਾ ਮੌਕਾ ਦਿੱਤਾ ਅਤੇ ਮੇਰਾ ਐਕਸਪੀਰੀਅੰਸ ਹੈ ਜੋ ਉਹ ਬਹੁਤ ਸ਼ਾਨਦਾਰ ਰਿਹਾ ਹੇਮਕੁੰਟ ਸਾਹਿਬ ਜੀ ਦਾ। ਇੱਥੇ ਤੁਸੀਂ ਪ੍ਰਕਿਰਤੀ ਦੇ ਨਾਲ ਜੁੜੋਗੇ ਅਤੇ ਅਗਲੀ ਯਾਤਰਾ ਹੈ ਜਿਹੜੀ ਸਾਡੀ ਉਹ ਮਾਨਾ ਗਾਉਂ ਦੀ ਹੋਊਗੀ ਅਤੇ ਅਗਲੀ ਵੀਡੀਓ ਦੇਖਣੀ ਨਾ ਭੁੱਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।